ਨਸ਼ੇ ਦਾ ਵਪਾਰ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ, ਕਿਉਂਕਿ ਪੁਲਿਸ ਦਾ ਰੁਖ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਹੋਰ ਵੀ ਕੜਾ ਹੋ ਗਿਆ ਹੈ, ਜਿਸ ਦੇ ਚਲਦਿਆਂ ਪਠਾਨਕੋਟ ਦੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਲਗਾਤਾਰ ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਨੂੰ ਸਫਲ ਬਣਾਉਣ ਤੇ ਤੇਜ਼ ਕਰਨ ਦੇ ਵਿੱਚ ਤਨਦੇਹੀ ਨਾਲ ਜੁਟੀ ਹੋਈ ਹੈ। ਇਸ ਦੇ ਚਲਦਿਆਂ ਸੀਆਈਏ ਸਟਾਫ ਵੱਲੋਂ ਸਿੰਬਲ ਚੌਕ ਪਠਾਨਕੋਟ ਵਿਖੇ ਨਾਕਾ ਲਗਾਇਆ ਗਿਆ, ਜਿਸ ਦੇ ਤਹਿਤ ਉਹਨਾਂ ਨੇ ਦੋ ਦੋਸ਼ੀਆਂ ਸਣੇ ਗਿਆਰਾਂ ਸੌ ਪੰਜਾਹ ਗ੍ਰਾਮ ਚਰਸ ਬਰਾਮਦ ਕੀਤੀ। ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਮੰਗਲ ਸਿੰਘ ਨੇ ਦੱਸਿਆ ਕਿ ਸੀਆਈਏ ਸਟਾਫ ਵੱਲੋਂ ਸਿੰਬਲ ਚੌਕ ਪਠਾਨਕੋਟ ਵਿਖੇ ਨਾਕਾ ਲਾਇਆ ਹੋਇਆ ਸੀ, ਜਿਸ ਦੇ ਦੌਰਾਨ ਤਲਾਸ਼ੀ ਲੈਂਦਿਆਂ ਹੋਇਆਂ ਸੀਆਈਏ ਸਟਾਫ ਵੱਲੋਂ ਗਿਆਰਾਂ ਸੌ ਪੰਜਾਹ ਗ੍ਰਾਮ ਚਰਸ ਦੋ ਦੋਸ਼ੀਆਂ ਸਹਿਤ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਕੀਤੀ। ਉਹਨਾਂ ਨੇ ਕਿਹਾ ਕਿ ਫੜੇ ਗਏ ਦੋ ਦੋਸ਼ੀਆਂ ਵਿੱਚੋਂ ਇੱਕ ਦਾ ਨਾਂ ਲਿਆਕਤ ਅਲੀ ਹੈ ਤੇ ਦੂਸਰੇ ਦਾ ਨਾਂ ਕਿਊਮ ਖਾਨ ਹੈ। ਦੋਨੇ ਹੀ ਹਿਮਾਚਲ ਪ੍ਰਦੇਸ਼ ਦੇ ਤੀਸੇ ਦੇ ਰਹਿਣ ਵਾਲੇ ਸਨ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਲਿੱਤਾ ਜਾਵੇਗਾ, ਤਾਂ ਜੋ ਇਹ ਸਾਹਮਣੇ ਆਵੇ ਕਿ ਆਖਰਕਾਰ ਇਹ ਦੋਨੇ ਦੋਸ਼ੀ ਇਸ ਚਰਸ ਨੂੰ ਲੈ ਕੇ ਕਿੱਥੋਂ ਆਏ ਸਨ ਤੇ ਕਿੱਥੇ ਲੈ ਕੇ ਜਾ ਰਹੇ ਸਨ, ਤੇ ਨਾਲ ਹੀ ਇਸ ਵਪਾਰ ਵਿੱਚ ਕਦੋਂ ਦੇ ਸਨ ਤੇ ਹੋਰ ਕਿਹੜੇ-ਕਿਹੜੇ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਨੇ। ਉਹਨੇ ਕਿਹਾ ਕਿ ਬਹੁਤ ਸਾਰੇ ਤੱਥ ਜਿਹੜੇ ਆ ਉਹ ਸਾਹਮਣੇ ਆਉਣਗੇ, ਲੇਕਿਨ ਫਿਲਹਾਲ ਪੁਲਿਸ ਨੇ ਇਸ ਦਾ ਮਾਮਲਾ ਦਰਜ ਕਰ ਲਿਆ ਹੈ।
ਇਹ ਆਪਣੇ ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਚਲਾਈ ਗਈ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਸਾਡੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਸੀਆਈਏ ਸਟਾਫ ਵੱਲੋਂ ਸਿੰਬਲ ਚੌਂਕ ਦੇ ਨੇੜੇ ਨਾਕੇਬੰਦੀ ਕੀਤੀ ਹੋਈ ਸੀ, ਜੋ ਦੌਰਾਨੇ ਨਾਕੇਬੰਦੀ ਦੋ ਜਿਹੜੇ ਨੌਜਵਾਨ ਕਾਬੂ ਕੀਤੇ ਤੇ ਜਿਨ੍ਹਾਂ ਕੋਲ ਕਰੀਬ ਗਿਆਰਾਂ ਸੌ ਪੰਜਾਹ ਗ੍ਰਾਮ ਜਿਹੜਾ ਚਰਸ ਬਰਾਮਦ ਹੋਈ ਔਰ ਬਰਾਮਦ ਕਰਕੇ ਥਾਣਾ ਡਿਵੀਜ਼ਨ ਨੰਬਰ ਇੱਕ 'ਚ ਮੁਕੱਦਮਾ ਦਰਜ ਕੀਤਾ ਗਿਆ। ਔਰ ਇਹ ਦੋਸ਼ੀਆਂ ਦੇ ਨਾਂ ਨੇ, ਇੱਕ ਦਾ ਨਾਂ ਲਿਆਕਤ ਅਲੀ, ਜੋ ਕਿ ਤੀਸੇ ਦਾ ਰਹਿਣ ਵਾਲਾ ਹੈ ਹਿਮਾਚਲ ਪ੍ਰਦੇਸ਼ ਦਾ, ਤੇ ਜਿਸ ਕੋਲੋਂ ਇੱਕ ਸੌ ਦਸ ਗ੍ਰਾਮ ਚਰਸ ਬ- ਬਰਾਮਦ ਹੋਈ, ਤੇ ਇੱਕ ਦਾ ਨਾਂ ਹੈ ਕਿਊਮ ਖਾਂ ਉਰਫ ਰਿੰਕੂ, ਇਹ ਵੀ ਤੀਸੇ ਦਾ ਰਹਿਣ ਵਾਲਾ ਹੈ ਹਿਮਾਚਲ ਪ੍ਰਦੇਸ਼ ਦਾ। ਇਹਦੇ ਕੋਲ ਕਰੀਬ ਇੱਕ ਕਿਲੋ ਬਾਈ ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਹੋਈ ਕੀਤੀ ਗਈ, ਅ, ਚਰਸ ਬਰਾਮਦ ਕੀਤੀ ਗਈ।
ਪਹਿਲੇ ਵੀ ਕੋਈ ਮੁਕੱਦਮਾ ਇਹਨਾਂ ਦੇ ਕੋਈ ਦਰਜ?
ਇਹਨਾਂ ਚੋਂ ਇਹ ਪੁੱਛਗਿੱਛ ਚੱਲ ਰਹੀ ਹੈ, ਤਫਤੀਸ਼ ਦਾ ਪਾਰਟ ਹੈ।
ਕੁਛ ਦੱਸਿਆ ਇਹਨਾਂ ਨੇ ਕਿੱਥੋਂ ਲਿਆ ਰਹੇ, ਕਿੱਥੇ ਇਹਨਾਂ ਨੇ?
ਇਹ ਤੀਸੇ ਤੋਂ ਉੱਥੋਂ ਹੀ ਦਾ ਫਿਲਹਾਲ ਆਈ ਹੈ ਵੀ ਉੱਥੋਂ ਲੈ ਕੇ ਆਏ ਨੇ ਔਰ ਤਿਆਰ ਵੀ ਖੁਦ ਹੀ ਕਰਦੇ ਨੇ।
ਕੋਈ ਇਹਨਾਂ ਦੀ ਕੋਈ ਬੈਕਗ੍ਰਾਉਂਡ ਹਿਸਟਰੀ ਨਿਕਲੀ ਹੈ ਕਿ ਕੋਈ ਕਾਲ ਡਿਟੇਲ ਜਾਂ ਕਿੱਥੇ ਜਾਣਾ ਕਿੱਥੇ ਇਹਨਾਂ ਨੇ?
ਨਹੀਂ, ਚੱਲ ਰਿਹਾ ਜੇ, ਤਫਤੀਸ਼ ਚੱਲ ਰਹੀ ਹੈ। ਦੇਖੋ, ਦੌਰਾਨੇ ਤਫਤੀਸ਼ ਚੀਜ਼ਾਂ ਹੋਰ ਵੀ ਹੋ ਹੋ- ਹੋ ਸਕਦੀਆਂ, ਰਿਕਵਰੀ ਵੀ ਹੋਰ ਹੋ ਸਕਦੀ ਹੈ।
ਕੋਈ ਰਿਮਾਂਡ ਤੇ ਲੈਣ ਦੀ ਕੋਈ ਮੰਗ ਕੀਤੀ?
ਹਾਂਜੀ, ਬਿਲਕੁਲ, ਅੱਜ ਕਰਾਂਗੇ ਜੀ। ਰਿਮਾਂਡ ਪੇਸ਼ ਕਰ ਰਹੇ ਅੱਜ ਔਰ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਪੁੱਛਗਿੱਛ ਕੀਤੀ ਜਾਏਗੀ।
ਮਾਮਲਾ ਕੀ ਦਰਜ ਕੀਤਾ ਗਿਆ?
ਮਾਮਲਾ ਮੁਕੱਦ- ਅਹ ਮੁਕੱਦਮੇ ਦੇ ਖਿਲਾਫ ਚ- ਚਰਸ ਦਾ ਮੁਕੱਦਮਾ ਦਰਜ ਕੀਤਾ ਥਾਣਾ ਡਿ- ਡਿਵੀਜ਼ਨ ਨੰਬਰ ਇੱਕ 'ਚ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.